ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਤੇ ਹੋਰ ਕੀ ਬੰਦਾ ਕਰਦਾ? ਤੇ ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ ਅੱਜ ਮੈਂ ਬੜਾ ਟਾਈਮ ਨਾਲ ਉੱਠ ਪਿਆ ਸੁਣਿਆ ਯਾਰ, ਠੀਕ ਆ। ਵੇਖੋ ਅੰਦਰ ਲਾਈਟ ਵੀ ਚੱਲੀ ਜਾਂਦੀ ਕਮਰੇ 'ਚ ਤੇ ਹਨੇਰਾ ਕਿੰਨਾ ਕੁ, ਠੀਕ ਹੈ ਕਮਰੇ 'ਚ ਤੁਸੀਂ ਵੇਖ ਹੀ ਸਕਦੇ ਹੋ। ਤੇ ਮੇਰਾ ਟਾਈਮ ਲਗਭਗ ਹੈਗਾ ਜੀ ਚਾਰ ਕੁ ਦਾ ਟਾਈਮ ਹੋਊਗਾ ਨਾ, ਹਾਂ ਚਾਰ ਕੁ ਦਾ ਟਾਈਮ ਪੱਕੀ ਗੱਲ ਜਮਾ, ਚਾਰ ਸਾਢੇ ਚਾਰ ਦਾ ਟਾਈਮ ਹੋਣਾ। ਤੇ ਟਾਈਮ ਦਿਖਾਵਾਂ ਕਿ ਉੱਠ ਕੇ ਦਿਖਾਵਾਂ ਹੁਣ ਬਾਹਰ ਮੈਂ? ਚਲੋ ਤੁਹਾਨੂੰ ਮੈਂ ਟਾਈਮ ਦਿਖਾ ਦਿੰਦਾ। ਜ਼ਿੰਦਗੀ 'ਚ ਪਹਿਲੀ ਵਾਰ ਮੈਂ ਇੰਨੀ ਸੰਧਿਆ ਉੱਠਿਆਗਾ ਕਿਉਂਕਿ ਕੰਮ ਸੀ ਬਾਹਲਾ ਤਕੜਾ। ਤੁਸੀਂ ਟਾਈਮ ਵੇਖੋ ਪਹਿਲਾਂ, ਇੰਨੀ ਸੰਧਿਆ ਕੋਈ ਉੱਠ ਸਕਦਾ? ਵੇਖੋ ਚਾਰ ਵਜੇ ਪਏ, ਚਾਰ ਵੱਜ ਕੇ ਚਾਲੀ ਮਿੰਟ ਹੋ ਗਏ, ਠੀਕ ਆ। ਤੇ ਚਲੋ ਬਾਬੇ ਉੱਠਦੇ ਹਾਂ, ਚੌੜ ਕਰਦੇ ਸੀ, ਦਸ ਵਜਣ ਵਾਲੇ ਹੈਗੇ ਤੇ ਉੱਠ ਕੇ ਕੱਢਦੇ ਹਾਂ ਕਬੂਤਰ ਬਾਹਰ ਆਪਣੇ ਤੇ ਦਿਖਾਉਣੇ ਹੁਣ ਫਿਰ। ਲਓ ਬਾਬੇ ਉੱਠ ਕੇ ਆ ਗਏ ਬਾਹਰ ਤੇ ਕਿਵੇਂ ਅੰਡਾ ਲਾਉਣੀ ਤਿਆਰੀ ਕਰੀ, ਇਹਦੀ ਵੰਡ ਲਾਉਣੀ ਤਿਆਰੀ ਵੀ ਪਈ ਗਈ। ਤੇ ਇਹਨਾਂ ਨੂੰ ਕਰ ਦਈਏ ਬਾਹਰ ਬਾਬੇ ਆਪਾਂ, ਠੀਕ ਹੈ। ਤੇ ਅੱਜ ਧੁੱਪ ਹੈ ਨੀ ਗੀ, ਟਾਈਮ ਦਸ ਵੱਜ ਗਏ। ਆਏ ਹਾਏ, ਚਲੋ ਇਹਨੂੰ ਕੱਢ ਦਈਏ ਬਾਹਰ। ਤੇ ਇੱਥੇ ਲਾ ਲਿਆ, ਅੰਦਰ ਨੂੰ ਨਾ ਜਾਣਗੇ, ਐਂ ਲਾ ਲਿਆ, ਅੰਦਰ ਨੂੰ ਨਾ ਵੜਨਗੇ। ਤੇ ਇਹਨੂੰ ਕੱਢ ਦਈਏ ਬਾਹਰ ਆਪਾਂ। ਬਸ ਕੱਲ੍ਹ ਨੂੰ ਤੋਂ ਬਸ ਮੈਂ ਕੰਮ ਬੰਦ ਮੈਂ ਤਾਂ, ਤੇ ਕਾਰਨ ਮੈਂ ਤਾਂ ਜਾਣਾ ਵਿਆਹ ਬਈ ਹੁਣ ਕਈ ਤਾਂ ਸ਼ਾਇਦ ਕੱਲ੍ਹ ਨੂੰ ਜਾਵਾਂ ਤੇ ਇੱਕ ਦਿਨ ਮਿਸ ਵੀ ਕਰ ਸਕਦਾ ਹਾਂ ਇਹਦੀ ਮੈਂ। ਤੂੰ ਸੌ ਚੋਂ ਨੱਬੇ ਪਰਸੈਂਟ ਦਾ ਤਾਂ ਕੱਲ੍ਹ ਨੂੰ ਜਾਣਾ ਹੀ ਆ ਮੈਂ ਵਿਆਹ, ਤਿੰਨ ਚਾਰ ਦਿਨ ਲੱਗਣਗੇ ਉੱਥੇ। ਚੱਲ ਡੈਡੀ ਡੂਡੀ ਵਰਗੇ ਸਾਂਭ ਲੈਣਗੇ ਇਹਨਾਂ ਨੂੰ, ਉਹ ਦਾਣੇ ਪਾਣੀ ਪਾ ਦਿਆ ਕਰਨਗੇ। ਚਲੋ ਇਹਨੂੰ ਬਾਹਰ ਕੱਢ ਦਈਏ ਆਪਾਂ ਨੂੰ ਤੇ ਫੇਰ ਕਰਦੇ ਤੁਹਾਡੇ ਨਾਲ ਸ਼ੇਅਰ ਆਪਾਂ। ਲਓ ਬਾਬਿਓ ਕੱਢਤੇ ਬਾਹਰ ਤੇ ਤਿੰਨ ਕੁ ਫਿਰਦੇ, ਇੱਧਰ ਆ ਬਾਹਰ ਬਾਹਰ ਆ। ਤੇ ਆਹ ਰੋਟੀ ਰਾਟੀ ਪਾ ਦਈਏ ਇਹਨਾਂ ਨੂੰ ਤੋੜ ਕੇ, ਬੁਰਕੀਆਂ ਕਰਕੇ ਬਰੀਕ ਜਮਾਂ ਆਪਾਂ। ਤੇ ਫਿਰ ਪਾਉਣੇ ਪਿੱਲੀ ਇੱਟ ਇਹਨਾਂ ਨੂੰ, ਕਿਉਂਕਿ ਉਹ ਪਰੇ ਕਬੂਤਰੀ ਉਹ ਵੇਖੀ ਇਹ ਰੋੜਾਂ 'ਚ ਮੂੰਹ ਮਾਰੀ ਜਾਂਦਾ ਉਹ ਪਰੇ। ਤੇ ਇਹਨਾਂ ਨੂੰ ਪਾ ਦਈਏ ਪਿੱਲੀ ਇੱਟ ਵੀ ਤੇ ਰੋਟੀਆਂ ਪਾ ਦਈਏ ਬੁਰਕੀਆਂ ਕਰਕੇ, ਤੁਹਾਨੂੰ ਫੇਰ ਦਿਖਾਉਣੇ ਆਗੇ। ਲਓ ਵੀ ਪਿੱਲੀ ਇੱਟ ਵੀ ਕੁੱਟ ਲਈ ਇਹਨਾਂ ਵਾਸਤੇ ਤੇ ਇਹ ਵੀ ਇਹਨਾਂ ਨੂੰ ਪਾ ਦਈਏ। ਇੱਕ ਮਿੰਟ ਰੁਕ ਜਾਓ ਬਸ, ਉਸੇ ਚੱਕ ਲੈਣ ਦੇ। ਚਲੋ ਬਈ ਪਿੱਲੀ ਇੱਟ ਵੀ ਪਾ ਦਈਏ ਇਹਨਾਂ ਨੂੰ ਤੇ ਦਿਖਾਉਣੇ ਆ ਫਿਰ ਖਾਂਦੇ ਕਿ ਨਹੀਂ ਖਾਂਦੇ ਇਹ। ਲਓ ਬਈ ਆਹ ਪਾ ਦੀ ਪਿੱਲੀ ਇੱਟ ਤੇ ਉਹ ਬੈਠ ਕੇ ਦੋ ਤਾਂ ਕੋਠੇ ਜਾ ਕੇ ਸਾਹਮਣੇ ਉਸ ਗੋਲੇ ਦੇ ਕੋਲੇ, ਠੀਕ ਹੈ। ਇਹ ਉਹ ਉੱਡ ਕੇ ਦੋ ਉਹ ਉੱਥੇ ਉੱਠ ਕੇ ਬਹਿ ਗਏ ਤੇ ਤਿੰਨ ਆ ਫਿਰਦੇ ਤੇ ਇੱਕ ਮਤਲਬ ਕਬੂਤਰ ਬੈਠਾ ਉੱਥੇ ਸਾਹਮਣੇ, ਉਹ ਬੈਠਾ ਕਬੂਤਰ, ਕਬੂਤਰੀ ਬਾਹਰ ਫਿਰ ਬਾਹਰ ਫਿਰਦੀ ਹੈਗੀ। ਤੇ ਆ ਇੱਥੇ ਫਿਰਦਾ ਉਹ ਬੈਠਾ ਆਂਡਿਆਂ ਤੇ ਬੈਠਾ ਉਹ, ਆਂਡਿਆਂ ਨੂੰ ਪਤਾ ਫੋਕਿਆ ਕਿ ਕਿਵੇਂ ਕੁਛ ਹੈ। ਤੇ ਬਾਕੀ ਆਹ ਸਾਰੇ ਛੀ ਹੈਗੇ, ਛੀ ਦੇ ਛੀ ਪੂਰੇ ਆ। ਤੇ ਚਲੋ ਫਿਰ ਦਿਖਾਉਣੇ ਆ। ਪਰ ਪਿੱਲੀ ਇੱਟ ਹਜੇ ਖਾਧੀ ਇਹਨਾਂ ਨੇ, ਉਹ ਸਾਹਮਣੇ ਕੋਲੇ ਹਜੇ ਤੱਕ ਖਾਧੀ ਨਹੀਂ ਇਹਨਾਂ ਨੇ। ਚਲੋ ਬਹਿਣੇ ਖਾਂਦੇ ਆ ਠੀਕ ਆ, ਨਹੀਂ ਪਰ ਪਾ ਦੀ ਆਪਣੇ ਵੱਲੋਂ ਤਾਂ।
ਲਓ ਬਾਬਿਓ, ਤੇ ਕਬੂਤਰ ਆਪਣੇ ਵੜ ਕੇ ਅੰਦਰ ਆਪੇ, ਠੀਕ ਆ। ਤੇ ਚਲੋ ਇਹ ਵਧੀਆ ਹੋ ਗਿਆ। ਅੱਜ ਮੈਂ ਇਹਨਾਂ ਦੇ ਅੰਦਰ ਕੋ ਵੀ ਇਹਨਾਂ ਦੇ ਪ੍ਰੈਸ਼ਰ ਨਹੀਂ ਪਾਇਆ ਇਹਨਾਂ ਤੇ ਮੈਂ ਵੀ ਤੁਸੀਂ ਅੰਦਰ ਜਾਓ ਜਾ ਕੇ ਸੋਟੀ ਲਾ ਕੇ ਅੰਦਰ ਕਰਨ ਦੀ। ਅੱਜ ਮੈਂ ਇਹਨਾਂ ਨੂੰ ਆਹ ਖੇਡ ਹੀ ਲੈਣ ਦੋ, ਜਦੋਂ ਇਹਨਾਂ ਦਾ ਜੀ ਕਰਿਆ ਇਹ ਉਦੋਂ ਆਪੇ ਜਾ ਵੜਨਗੇ ਅੰਦਰ। ਤੇ ਉਹਨਾਂ ਦਾਣੇ ਪਏ ਇਹਨਾਂ ਦੇ, ਇੱਕ ਮਿੰਟ, ਦਾਣੇ ਧਰਤੀ ਆ, ਦਾਣੇ ਬਹੁਤ ਪਿਆ ਪਿਆ, ਹੱਥ ਤੱਕ ਖਾਈ ਜਾਣਗੇ ਤੇ ਹੱਥ ਨਹੀਂ ਹੋਰ ਪਾ ਦਾਂਗੇ। ਤੇ ਅੱਜ ਆਪਦੀ ਮਰਜ਼ੀ ਨਾਲ ਵੜਿਆ ਸਾਰੇ ਜਿੰਨੇ ਵੀ ਵੜੇ ਹੈਗੇ। ਆਜੋ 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 ਆਜੋ, ਆਪਦੀ ਮਰਜ਼ੀ ਨਾਲ ਵੜੇ, ਤੋਰੇ ਫੇਰੇ ਕਰਕੇ ਵਧੀਆ। ਤੇ ਹੁਣ ਆਪਾਂ ਰੋਟੀ ਰੂਟੀ ਖਾ ਲਿਆ ਆਪ ਵੀ, ਤੇ ਰੋਟੀ ਖਾ ਕੇ ਚੱਲਦੇ ਆ ਮਨਪ੍ਰੀਤ ਕੋਲ ਤੇ ਕਰਦੇ ਆ ਕੁਛ ਕੰਮ ਧੰਦਾ। ਆ ਕੀ ਹੋਏ, ਬਾਹਰ ਕੇ ਆ ਗਿਆ। ਚਲੋ ਵੀ ਚੱਲਦੇ ਆ, ਤੂੜੀ ਭਰੀ ਨੇ ਮੁੰਡੇ ਦਾ ਇੱਥੇ। ਤੇ ਆਪਾਂ ਚੱਲਦੇ ਮਨਪ੍ਰੀਤ ਕੋਲੇ। ਜਦੋਂ ਆਪਣੇ ਬਾਹਰ ਕੇ ਲਾਈ ਪਿਆ ਸੀ ਐਡਾ ਵੱਡਾ ਪੁੱਲ ਜਾ। ਚਲੋ ਫਿਰ ਚੱਲਦੇ ਆ। ਲਓ ਬਾਬਿਓ, ਤੇ ਆ ਗਏ ਆਪਾਂ ਇੱਧਰ। ਲਾਈਟਾਂ ਚੱਲੀ ਜਾਂਦੀਆਂ, ਮਤਲਬ ਚੋਬਰ ਹਜੇ ਪਿਆ ਹੋਊ ਮੇਰੇ ਹਿਸਾਬ ਨਾਲ ਸੌ ਚੋਂ ਪਚਵੰਜਾ ਪਰਸੈਂਟ ਬਾਰੀਆਂ ਬੰਦ ਹੈ, ਇਹਦਾ ਮਤਲਬ ਉਹ ਪਿਆ ਹੈ। ਤੇ ਚਲੋ ਚੱਲ ਕੇ ਠਾਕੇ ਉਹਨੂੰ, ਬਾਹਰ ਵੀ ਬੰਦ ਪਿਆ ਹੈ। ਲਓ ਬਾਬਿਓ, ਤੇ ਆਪਾਂ ਚੱਲਦੇ ਦੁਕਾਨ ਤੇ ਰੀਚਾਰਜ ਕਰਾਉਣ ਫੋਨ ਦਾ, ਠੀਕ ਹੈ। ਰੀਚਾਰਜ ਮੁੱਕ ਗਿਆ ਸੀਗਾ ਦੂਜੇ ਦਾ, ਇਹ 'ਚ ਤਾਂ ਹੈਗਾ ਤੇ ਦੂਜੇ 'ਚ ਹੈ ਨਹੀਂ ਫੋਨ ਫਾਨ ਕਰਨ ਨੂੰ। ਚੱਲ ਉਧਰ ਵੀ ਕਰਾ ਲੈਣਾ, ਦੋਨਾਂ ਫੋਨਾਂ 'ਚ ਕਰਾਉਣਾ ਮੈਂ। ਤੇ ਹੁਣ ਚੱਲਦੇ ਹਾਂ ਰੀਚਾਰਜ ਕਰਾਉਣ ਤੇ ਫਿਰ ਚੱਲਾਂਗੇ ਖੇਤ ਗੇੜਾ ਮਾਰ ਕੇ ਆਉਣਾ ਗਾਂਹ ਖੇਤ। ਮੈਂ ਤੇ ਮਨਪ੍ਰੀਤ ਚੱਲ ਕੇ ਆਉਣੇ, ਸ਼ਾਇਦ ਸ਼ਾਇਦ ਕੀ ਜਾਵਾਂਗੇ, ਬਾਕੀ ਚਲੋ ਵੇਹਨੇ, ਕੋਈ ਚੱਕਰ ਨਹੀਂ। ਤੇ ਕਰਾਉਣਾ ਮੋਟਰਸਾਈਕਲ ਕਰ ਲਈ ਗਰਮ ਤੇ ਚੱਲਦੇ ਆਂ ਫਿਰ ਆਪਾਂ। ਲਓ ਬਈ, ਤੇ ਰੀਚਾਰਜ ਕਰਾ ਲਿਆ ਸੀ ਫੋਨ 'ਚ ਆਪਾਂ, ਤੇ ਹੁਣ ਚੱਲਦੇ ਆਂ ਘਰ ਨੂੰ ਮਨਪ੍ਰੀਤ ਕੋਲੋਂ। ਤੇ ਮਨਪ੍ਰੀਤ ਜਾਂਦਾ ਬਈ ਯਾਰ ਮੁਕਤਸਰ ਤੇ ਲਿਹਾਜੀ ਕੋਲੇ ਮਿਲਣ ਮੁਲਣ ਜਾਂਦਾ, ਕੰਮ ਧੰਦਾ ਥੋੜਾ ਹੈਗਾ, ਜ਼ਰੂਰੀ ਕੰਮ ਹੈਗਾ। ਤੇ ਅੱਜ ਆਪਾਂ ਸਾਂਭ ਸੰਭਾਲ ਕਰਦੇ ਆਂ ਕਬੂਤਰਾਂ ਦੀ ਸਾਰੀ, ਲੈਟਰਾਂ ਪਰ ਦਾਣੇ ਪਾਣੀ ਆਪਾਂ ਹੀ ਪਾਉਣਾ ਅੱਜ ਸਾਰਾ ਕੁਝ A to Z, ਠੀਕ ਆ। ਤੇ ਬਸ ਬਣੇ ਰਹੋ ਵੀਡੀਓ ਨਾਲ। ਤੇ ਵੀਡੀਓ ਜ਼ਿਆਦਾ ਲੰਮੀ ਤਾਂ ਨਹੀਂ ਬਣਨੀ ਤੇ ਪਰ ਬਣਾਵਾਂਗੇ ਜਿੰਨੀ ਕੁ ਬਣੀ, ਜਿੰਨੀ ਵੀ ਬਣੀ ਜ਼ਰੂਰ ਬਣਾਵਾਂਗੇ। ਤੇ ਬਸ ਹੁਣ ਕਰਾਂ ਘਰੇ ਚੱਲੇ ਗਏ ਤੇ ਉਹ ਨਹਾਈ ਜਾਂਦਾ ਗਾ, ਤੇ ਨਹਾ ਕੇ ਬਾਹਰ ਨੂੰ ਤੋਰਦੇ ਆਪਾਂ ਤੇ ਫੇਰ ਤੁਹਾਡੇ ਨਾਲ ਕਰਦੇ ਹਾਂ ਸ਼ੇਅਰ ਆਪਾਂ। ਲਓ ਬਾਬੇ, ਤੇ ਆ ਗਏ ਆਪਾਂ ਇੱਥੇ ਮਨਪ੍ਰੀਤ ਕੋਲ, ਠੀਕ ਹੈ, ਘਰੋਂ। ਤੇ ਉਹ ਸਾਡੇ ਵਾਸਤੇ ਆ ਗਿਆ ਸਪੈਸ਼ਲ ਮੀਟ, ਡੋਲੀ ਭਰ ਕੇ ਆ ਗਈ ਉਹ ਵੀ ਡੇਢ ਕਿਲੋ ਡੋਲੀ ਹੈ ਤੇ ਡੱਟੀ ਆ। ਉਹ ਕਹਿੰਦੀ ਹੋਰ ਚਾਹੀਦਾ ਤਾਂ ਹੋਰ ਲੈ ਜਾਓ, ਕੋਈ ਚੱਕਰ ਨਹੀਂ। ਤੇ ਮਨਪ੍ਰੀਤ ਨੂੰ ਉਡੀਕਦੇ ਆ ਤੇ ਜਾਂਦੀ ਚਲੋ ਤਾਂ ਉਹਨੇ ਜਾਣਾ ਮੁਕਤਸਰ, ਚੱਲ ਕੰਮ ਧੰਦਾ ਉਹ ਸ਼ਾਇਦ ਕੀ ਆ, ਖਾ ਲੈ ਖਾਊ, ਬਸ ਇਹ ਇਕੱਠੀ ਖਾ ਲਾਂਗੇ ਸਾਰੇ, ਮਿੱਤਾ ਵੀ ਸ਼ਾਇਦ ਆਊਗਾ। ਤੇ ਚਲੋ ਕਰਦੇ ਆ ਫਿਰ ਆਉਂਦੇ ਨੂੰ ਕਰਾਂ। ਬਾਕੀ ਜੀ ਨੀ ਲੱਗਣਾ ਭੈਣ ਹੁਣ ਇਹ ਜਾੜੂਗਾ, ਮੈਂ ਘਰੇ ਜਾੜੂ ਬਸ। ਕੱਲ ਨੂੰ ਵੀ ਆਉਣਾ ਇਹਨੇ, ਕੱਲ ਨੂੰ ਹੱਥ ਨੂੰ ਹੋਊ ਕਿਤੇ ਜਾ ਕੇ ਇਹ। ਚਲੋ ਕੋਈ ਨਹੀਂ, ਫਿਰ ਕਰਨੇ ਪਊ।
ਹਾਏ ਚਾਚਾ ਜੀ, ਨੀ ਲੱਗਣਾ ਮੇਰੇ ਤੇਰੇ ਬਿਨਾ।
ਜੀ ਨਹੀਂ ਲੱਗਣਾ?
ਹੋਰ ਯਾਰ।
ਜੀ ਲਵਾ ਦਿਆਂਗੇ, ਕਿਹੜੀ ਗੱਲ ਹੈ।
ਕਿਵੇਂ ਲਵਾਂਗੇ, ਤੂੰ ਤਾਂ ਭੱਜ ਮੁਸਕਰ ਨੂੰ।
ਨਾ ਨਾ, ਐਵੇਂ ਭੱਜ ਗਿਆ ਮੈਂ।
ਤੇ ਹੋਰ ਯਾਰ।
ਆ ਗਿਆ ਬਸ ਮੈਂ, ਤੂੰ ਸਾਂਭ ਕਬੂਤਰ ਹੈ।
ਮੇਰੇ ਨਾਲ ਰਹਿ ਕਰ ਤੂੰ। ਆ ਜਾ।
ਨਹੀਂ, ਮੈਂ ਉਹਨੂੰ ਚੱਕਰ ਹੈ ਡੇਗੂ ਸੈਂਟ ਸੁੰਟ ਲੱਗਿਆ ਮੈਨੂੰ ਪਹਿਲੇ ਅਟੈਕ ਜਾਣ ਵਾਲਾ ਪਿਆ।
ਤੂੜੀ ਚ ਮਾਰਾ ਚੱਕ ਤੈਨੂੰ।
ਹਾਂ।
ਕਦੋਂ ਕਾ ਜਾਏਗਾ ਫਿਰ ਤੂੰ?
ਮੈਂ ਵੀ ਕੱਲ ਨੂੰ ਮੁੜ ਆਉਂਗਾ।
ਟਾਈਮ ਨਾਲ ਕਿ ਹੱਥ ਨੂੰ?
ਕੱਲ ਨੂੰ ਚਾਰ ਵਜੇ ਨੂੰ ਆ ਜਾਊਂਗਾ ਇੱਥੇ।
ਸੰਭਾਤਾ ਫਿਰ ਮੈਨੂੰ ਖਜ਼ਾਨਾ।
ਹਾਂ, ਬਸ ਚਾਰ ਵਜੇ ਤੱਕ ਨੂੰ ਨਿਗਾਹ ਮਾਰ, ਸਾਂਭ, ਓਕੇ ਰਿਪੋਰਟਾਂ, ਸਿਰਾ ਕੰਮ ਹੈ। ਕੱਲ ਨੂੰ ਮਿਲਦੇ ਆ ਫਿਰ ਆ ਕੇ। ਓਕੇ, Love you too.
ਚਲ ਠੀਕ ਹੈ ਜੀ, bye, love you. ਲਓ ਵੀ ਮਨਪ੍ਰੀਤ ਵੀ ਗਿਆ, ਉਹ ਜਾਂਦਾ ਸਾ ਲੰਘ ਗਿਆ ਸਾਹਮਣੇ ਤੇ ਉਹ ਲੰਘ ਗਿਆ। ਚਲੋ ਵੀ ਮਨਪ੍ਰੀਤ ਵੀ ਗਿਆ ਯਾਰ ਤੇ ਇਕੱਲੇ ਰਹਿ ਗਏ ਹੁਣ ਤਾਂ। ਠੀਕ ਆ, ਬਸ ਕੱਲੀ ਜਿੰਦ ਰਹਿ ਗਈ ਹੁਣ ਤੇ ਇਕੱਲੇ ਦਾ ਜੀ ਵੀ ਨੀ ਲੱਗਣਾ ਤੇ ਜੀ ਦਾ ਇਕੱਲੇ ਦਾ, ਕਿਉਂਕਿ ਇਹ ਕੱਲ ਨੂੰ ਆਥਣ ਤੱਕ ਆਊਗਾ। ਆਥਣ ਨੂੰ ਮੈਨੂੰ ਪਤਾ ਸੁਨੇਹਾ ਤਾਂ ਆਉਣ ਵਾਲਾ ਹੈ ਨਹੀਂ, ਇਹ ਆਥਣ ਨੂੰ ਆਊਗਾ, ਘੱਟੋ ਘੱਟ ਤਿੰਨ ਚਾਰ ਤਾਂ ਬਈ ਇਹ ਵਜਾ ਹੀ ਦਊਗਾ। ਠੀਕ ਹੈ, ਤੇ ਆਪਾਂ ਬਈ ਇਹਨੂੰ ਭੇੜ ਭੂੜ ਦਈਏ ਨਾ। ਤੇ ਚੱਲੋ ਫਿਰ ਹੁਣ ਬਈ ਕਿਰਾਂ ਕਬੂਤਰਾਂ ਕਬਾਤਰਾਂ ਨੂੰ ਪਾਉਣੇ ਆ ਦਾਣੇ ਦੋਣੇ ਹੁਣ ਯਾਰ, ਕਿਉਂਕਿ ਅੱਜ ਵੀ ਮੈਂ ਕੰਮ ਨਿਬੇੜ ਦੂੰ ਸਾਰਾ ਟਾਈਮ ਨਾਲ ਹੀ, ਵਾਢੇ ਲੋੜ ਸਾਰਾ ਨਿਬੇੜ ਦੂੰ ਮੈਂ ਵੀ, ਕਿਉਂਕਿ ਫਿਰ ਚੱਕਰ ਆ ਨਾ ਯਾਰ ਪਾਪ ਹੋ ਕੇ ਫਿਰ ਆਪਾਂ ਕੰਮ ਨਿਬੇੜ ਕੇ ਵਿਹਲੇ ਹੋ ਜਾਂਗੇ, ਮੁੜ ਕੇ ਮੈਂ ਇੱਥੇ ਵਿੱਚ ਵੱਜੀ ਜਾਵਾਂਗੇ ਨਹੀਂ ਕਿ ਨਹੀਂ ਹਨੇਰੇ ਹੋਏ। ਤੇ ਬਸ ਇਹਦਾ ਕੰਮ ਕੁੰਮ ਨਿਬੇੜ ਦਈਏ ਕਿ ਹੁਣ ਅੰਦਰ ਜਾ ਕੇ ਦਾਣੇ ਦੂਣੇ ਪਾ ਲਈਏ। ਤੇ ਬਾਕੀ ਪਾਣੀ ਮਨਪ੍ਰੀਤ ਮੈਨੂੰ ਗਰਮ ਲਿਆ ਗਿਆ ਸੀ ਉਹ ਚਿੱਟੀ ਬਾਲਟੀ ਚੋਂ ਘਰੋਂ। ਤੇ ਚਲੋ ਬਾਬਿਓ ਪਾਉਣੇ ਆ ਫਿਰ ਪਾਣੀ ਦਾਣੇ। ਹਾਂਜੀ ਲਓ ਬਾਬਿਓ, ਤੇ ਆਪਾਂ ਹੁਣ ਪਾ ਦਈਏ ਆਪਣੇ ਪੱਠਿਆਂ ਨੂੰ ਦਾਣੇ ਪਾਣੀ, ਠੀਕ ਹੈ। ਤੇ ਇਹ ਟਰੇਆਂ ਚੱਕ ਲਈਏ, ਟਰੇਆਂ ਕਰ ਦਈਏ ਸਾਫ਼ ਦਵਾ ਦਾ, ਇਹਨਾਂ ਨੂੰ ਦਾਣੇ ਦੂਣੇ ਪਾ ਦਈਏ। ਤੇ ਦਾਣੇ ਦੂਣੇ ਪਾ ਕੇ ਤੇ ਫਿਰ ਇਹਨੂੰ ਪਾਉਣਾ ਪਾਣੀ, ਕਿਉਂਕਿ ਪਾਣੀ ਮੁੜ ਕੇ ਠਰੀ ਜਾਂਦਾਗਾ। ਤੇ ਆਹ ਟਰੇਆਂ ਕਰ ਲਈਏ ਸਾਫ਼ ਆਪਾਂ, ਤੇ ਦਾਣੇ ਵੀ ਆਪਣੇ ਬਾਹਰ ਚੱਕ ਲਈਏ ਇੱਥੇ ਸਾਈਡ ਤੇ। ਇਹ ਇੱਕ ਆਹ ਚੱਕ ਲਈਏ ਤੇ ਇੱਕ ਆਪਣਾ ਚੱਕ ਲਈਏ ਆਹ ਵਾਲਾ ਕੱਪੜਾ, ਠੀਕ ਆ। ਤੇ ਚਲੋ ਬਾਬਿਓ, ਤੇ ਸਾਫ਼ ਕਰ ਕਰਕੇ ਇਹਨਾਂ ਨੂੰ ਦਵਾ ਦਾ ਪਾਈਏ ਆਪਾਂ ਨੂੰ ਦਾਣੇ, ਤੇ ਦਾਣੇ ਵਾਲਾ ਕੰਮ ਨਿਬੇੜ ਗਏ। ਕੱਪੜਾ ਚੋ ਪਿਆ ਕੱਪੜਾ ਇੱਥੋਂ ਇਹ ਨਹੀਂ ਲਾਉਣਾ ਇਹ, ਕਿਉਂਕਿ ਸਾਫ਼ ਕੱਪੜਾ ਆਪਣਾ। ਤੇ ਬਸ ਟਰੇਆਂ ਸਾਫ਼ ਕਰ ਦਈਏ ਤੇ ਪਾਉਣੇ ਆ ਦਾਣੇ। ਆ ਹਾਂਜੀ ਬਾਬਿਓ, ਤੇ ਦਾਣੇ ਦੋਨੇ ਨੂੰ ਪਾ ਦਈਏ ਆਪਾਂ ਉਹਨਾਂ ਨੂੰ। ਤੇ ਲਓ ਬਈ ਇਹਨੂੰ ਧਰ ਦਈਏ ਦਾਣੇ ਇਹਨਾਂ ਨੂੰ ਵੀ ਆਪਾਂ। ਪਹਿਲਾਂ ਲਾਈਟ ਛੱਡੇ ਸਭ ਤੋਂ ਪਹਿਲਾਂ ਜਾ ਕੇ ਖੁੱਡਿਆਂ ਦੀਆਂ। ਲਓ ਬਈ ਲਾਈਟਾਂ ਵੀ ਛੱਡਤੀਆਂ ਖੁੱਡਿਆਂ ਦੀਆਂ ਆਪਾਂ। ਤੇ ਇਹਨਾਂ ਨੂੰ ਬਈ ਆਪਾਂ ਦਵਾ ਦਾ ਪਾ ਦਈਏ ਦਾਣੇ, ਤੇ ਮੁੜ ਕੇ ਇਹਨਾਂ ਨੂੰ ਪਾ ਦਾਂਗੇ ਪਾਣੀ ਆਪਾਂ। ਆਜੋ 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 ਆਜੋ। ਓਏ ਐ ਨਾ ਕਰੋ, ਉਹ ਤਾਂ ਅੰਦਰੋਂ ਰੇਤੇ ਨੇ ਤੇ ਡੱਟ ਤੇ ਮੈਂ ਤਾਂ। ਕੀ ਹੋ ਗਿਆ? ਕਿਸੇ ਨੂੰ ਕੁਛ ਕਿਹਾ ਉਹਨੂੰ?
ਆਜੋ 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 ਆਜੋ। ਲਓ ਬਈ, ਇਹਨੂੰ ਦਾਣੇ ਪਾਤੇ ਤੇ ਹੁਣ ਆਏ ਨੇ ਦੋ ਮਿੰਟ ਥੱਲੇ ਦਾ। ਉਹ ਥੱਲੇ ਉਤਰੇ ਫਿਰਦੇ ਸੋਹਣੇ, ਭੁੱਖੇ ਮਰੇ ਪਏ ਵੀ। ਰੇਤਾ ਹੀ ਰੇਤਾ ਕਰਤਾ ਨੇ, ਵੇਖੋ ਇਧਰ ਨੇ। ਲੈ ਓ ਹੋ ਹੋ ਹੋ, ਰੇਤਾ ਹੀ ਰੇਤਾ ਕਰਤਾ, ਮੂੰਹ ਤੇ ਭਰਤਾ। ਚਲੋ ਏ, ਆਇਓ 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 ਆਇਓ। ਲਓ ਵੀ, ਇਹਨਾਂ ਨੂੰ ਦਾਣੇ ਪਾਤੇ, ਹੁਣ ਕੱਲਾ ਇਹਨਾਂ ਦਾ ਪਾਣੀ ਦੇਗਾ ਪਾਉਣ ਵਾਲਾ, ਤਾਂ ਨਿੱਘਾ ਪਾਣੀ ਪਾਉਣਾ ਇਹਨੂੰ, ਠੀਕ ਹੈ। ਲਓ ਵੀ, ਉਹ ਤਾਂ ਡਿੱਗਣ ਲੱਗ ਗਏ ਡਲਿਆਂ ਨੂੰ ਥੱਲੇ। ਤੇ ਲਓ ਵੀ, ਇਹ ਤਾਂ ਆਉਣ ਲੱਗ ਗਏ ਥੱਲੇ ਤੇ ਇੱਧਰਲੇ ਹਜੇ ਬਸ ਆਉਣ ਦੀ ਤਿਆਰੀ 'ਚ ਹੈ। ਤੇ ਉਧਰ ਨੂੰ ਬਾਹਰ ਨੂੰ ਆਪਾਂ ਆਈਏ ਤੇ ਤੁਹਾਨੂੰ ਭਾਂਡਾ ਭੁੰਡਾ ਚੱਕ ਲਿਆ ਉਹਨਾਂ ਦਾ, ਤੁਹਾਨੂੰ ਫੇਰ ਦਿਖਾਉਣਾ ਮੈਂ। ਲਓ ਬਾਬੇ, ਇਹਨਾਂ ਚੱਕ ਲਈਏ ਭਾਂਡਾ ਤੇ ਸਭ ਤੋਂ ਪਹਿਲਾਂ ਛੱਡ ਦਈਏ ਲਾਈਟ ਅੰਦਰਲੀ, ਠੀਕ ਆ। ਤੇ ਬਾਰੀ ਕਰ ਦਈਏ ਬੰਦ ਆਪਾਂ, ਕਿਉਂਕਿ ਮੁੜ ਕੇ ਤਾਂ ਉਹਦਾ ਨਿਬੇੜ ਦੀ ਕੰਮ ਆਪਾਂ ਦਬਾ ਦਬ। ਤੇ ਮੁੜ ਕੇ ਨੂੰ ਪਾਣੀ ਪੂਣੀ ਪਾ ਦਾਂਗੇ ਨਿੱਘਾ ਨੂੰ ਵਿਚਾਰ ਨੂੰ। ਲਓ ਬਈ, ਇਹ ਚੱਕੋ ਮਿੱਤਰੋ, ਇਹ ਵੀ ਹੋਇਆ ਰੈਡੀ ਕੰਮ। ਤੇ ਆਪਾਂ ਹੁਣ ਇਹ 'ਚ ਦਾਣੇ ਪਾ ਲਈਏ, ਦਾਣੇ ਆਪਾਂ ਬਾਹਰ ਚੱਕ ਲਏ ਸੀਗੇ। ਇਹ ਇੱਕ ਮਿੰਟ ਰੁਕ ਜਾਓ, ਦਾਣੇ ਆਪਣੇ ਉਹ ਪਾਏ ਇੱਧਰ ਲਿਆਏ ਬਾਹਰ ਹੀ ਆਪਾਂ ਆਹ ਵਾਲੇ, ਤੇ ਪਾਉਣੇ ਤੁਹਾਨੂੰ ਦਿਖਾਉਣੇ ਆ ਫਿਰ। ਲਓ ਮਿੱਤਰੋ, ਤੇ ਇਹਨਾਂ ਦੇ ਵੀ ਦਾਣੇ ਪਾ ਲੈਂਦੇ ਤੇ ਇਹ ਵੀ ਆਪਾਂ ਰੱਖ ਦਈਏ ਅੰਦਰ, ਠੀਕ ਆ। ਇਹ ਵੀ ਖਾ ਲੈਣਗੇ ਟਾਈਮ ਨਾਲ ਅੱਜ। ਅੱਜ ਆਖਣਗੇ ਇੰਨੀ ਟਾਈਮ ਨਾਲ ਕਿਵੇਂ ਦਾਣੇ ਪਾ ਇਹਨਾਂ ਨੇ, ਇਹ ਵੀ ਕਹਿੰਦੇ ਹੁੰਦੇ ਨਾ। ਆਜੋ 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 ਆਜੋ। ਲਓ ਬਈ, ਇਹਨਾਂ ਦੇ ਦਾਣੇ ਹੋਏ ਕੰਪਲੀਟ ਤੇ ਕੱਲਾ ਨੂੰ ਪਾਉਣਾ ਆਪਾਂ ਨਿੱਘਾ ਪਾਣੀ, ਠੀਕ ਆ। ਨਿੱਘਾ ਪਾਣੀ ਲਿਆਂਦਾ ਪਿਆ, ਦਸ ਪੰਦਰਾਂ ਮਿੰਟ ਜਿਹਨਾਂ ਨੇ ਖਾ ਲਏ ਦਾਣੇ ਸਾਰਿਆਂ ਨੇ, ਤੇ ਉਸ ਤੋਂ ਬਾਅਦ ਇਹਨੂੰ ਆਪਾਂ ਪਾ ਦਾਂਗੇ ਪਾਣੀ। ਤੇ ਚੱਲੋ ਗਰਾਊਂਡ ਚੱਲ ਕੇ ਬਹਿੰਦੇ ਆ ਤੇ ਵੀਡੀਓ ਵੂਡੀਓ ਕਰੀ ਸੈਟਿੰਗ ਤੇ ਵੀਡੀਓ ਪਾ ਦਈਏ ਤੇ ਤੁਹਾਨੂੰ ਫੇਰ ਦਿਖਾਉਣੀ ਹੈਗੀ। ਤੇ ਲਓ ਬਾਬਿਓ, ਤੇ ਮੈਂ ਆਇਆ ਸੀ ਬਾਹਰ ਤੇ ਮੈਂ ਇੱਕ ਚੀਜ਼ ਵੇਖੀ ਹੈ ਤੇ ਮੱਲਾ ਡਰ ਗਈ। ਇੱਕ ਮਿੰਟ, ਤਾਂ ਬੈਠੀ ਬਿੱਲੀ ਬੈਠੀ ਸੀ ਤਾਂ ਉਹ ਜਾਲ ਕੋਲੇ। ਇੱਕ ਮਿੰਟ ਚੜ੍ਹ ਕੇ ਵੇਨਾ ਤਾਂ ਮੈਂ ਪੱਕੀ ਗੱਲ ਬੈਠੀ ਹੋ ਗਿਆ, ਜਾਂਦੀ ਨਹੀਂ ਉਹ। ਇੱਕ ਮਿੰਟ, ਹੌਲੀ ਹੌਲੀ ਚੱਲਦੇ ਹਾਂ, ਹੌਲੀ ਹੌਲੀ। ਇਹਦਾ ਨੰਗੀ ਨੰਗੀ ਭਾਵੇਂ ਇੱਥੇ ਬੈਠੀ ਕੰਨ ਕੱਢੀ ਮੇਰੇ ਸਾਲੇ ਦੀ, ਐਡੀ ਗੰਦ ਆ ਨਾ। ਇੱਥੇ ਮਗਰ ਤਾਂ ਹੋਊਗੀ ਪੱਕੀ ਗੱਲ ਜਾਵਾਂ।
ਲੰਘ ਗਈ ਬਈ। ਇਹ ਇਸ ਤਰ੍ਹਾਂ ਦੀ ਬਿੱਲੀ ਬੈਠੀ ਸੀ ਇੱਥੇ, ਇੱਥੇ ਬੈਠੀ। ਚਲੋ ਕੋਈ ਨਹੀਂ, ਹੁਣ ਚੱਲ ਕੇ ਪਾਉਣੇ ਨੂੰ ਪਾਣੀ ਕਬੂਤਰਾਂ ਨੂੰ ਆਪਣੇ ਨੂੰ ਪਾਣੀ ਪਾਈ ਕਰਦੀ ਕਲੀਅਰ ਤੇ ਤੁਹਾਨੂੰ ਦਿਖਾਉਣੇ ਆ। ਤੇ ਲਓ ਬਾਬਿਓ, ਤੇਰੇ ਨੂੰ ਪਾ ਦਈਏ ਆਪਾਂ ਪਾਣੀ, ਠੀਕ ਆ। ਆਹ ਨਿੱਘਾ ਪਾਣੀ ਪਿਆ ਤੇ ਪਾਣੀ ਪਾ ਦਈਏ ਇਹਨਾਂ ਨੂੰ, ਹੜ ਚੋਂ ਡੁੱਲ ਨਾ ਜਾਵੇ ਕਿਤੇ। ਇਹ ਥੋੜਾ ਜਿਹਾ ਹੋਰ ਪਾ ਦਈਏ। ਲਓ ਵੀ ਪਾਣੀ ਪਾਤਾ ਇਹਨਾਂ ਨੂੰ ਆਪਾਂ। ਇੱਕ ਮਿੰਟ, ਇਹਨੂੰ ਜੜ ਦਈਏ ਆਪਾਂ। ਲਓ ਬਈ, ਧਰ ਦਈਏ ਹੁਣ ਫੱਟੀ ਆ ਵਾਲੀ। ਲਓ ਮਿੱਤਰੋ, ਇਹਨਾਂ ਪਾਣੀ ਇਹਨਾਂ ਦਾ ਕਰਤਾ ਰੈਡੀ ਆਪਾਂ, ਠੀਕ ਆ। ਤੇ ਬਾਕੀ ਜਾਨਵਰ ਵੀ ਓਕੇ ਹੈਗੇ। ਤੇ ਇੱਕ ਮਿੰਟ ਮੈਂ ਲਾਈਟ ਛੱਡਾਂ ਪਹਿਲਾਂ ਬਾਹਰਲੀ ਤੇ ਦਿਖਾਉਣਾ ਤੁਹਾਨੂੰ ਮੈਂ। ਲਓ ਮਿੱਤਰੋ, ਇਹਨਾਂ ਦਾ ਪਾਣੀ ਧਰਤਾ ਸੀਗਾ, ਠੀਕ ਹੈ। ਤੇ ਇਹ ਭੇਟ ਦੀਆਂ ਬਾਰੀ ਕਰਾਂ ਤੇ ਇੱਧਰ ਵੀ ਪਾਣੀ ਪਾ ਦਈਏ। ਲਓ ਬਈ, ਇਹਨਾਂ ਦਾ ਵੇਖ ਲਈਏ ਪਾਣੀ। ਹੌਲੀ ਆ। ਲਓ ਬਈ, ਇੱਕ ਮਿੰਟ ਦੂਜੇ ਹੱਥ ਨਾਲ ਪਾਉਂ ਤੇ ਪਾਣੀ ਡੋਲਣਾ ਜਾਵੇ ਪਾਣੀ ਇਹ। ਲਓ ਬਈ, ਇਹਨਾਂ ਦਾ ਵੀ ਕਰਤਾ ਪਾਣੀ ਕਲੀਅਰ ਆਪਾਂ। ਤੇ ਬਾਕੀ ਦਾਣੇ ਖਾਈ ਜਾਂਦੇ, ਮਾੜੇ ਮੋਟੇ ਦਾਣੇ ਰਹਿ ਗਏ ਭਾਂਡਿਆਂ 'ਚ। ਚਲੋ ਹੁਣ ਫੇਰ ਦਿਖਾਉਣੇ ਕਿਰਾ। ਲਓ ਬਈ, ਇਹਨਾਂ ਨੂੰ ਪਾਣੀ ਪਾ ਦਈਏ ਆਪਾਂ। ਤੇ ਦਾਣੇ ਖਾ ਕੇ ਟਾਈਮ ਨਾ ਪਾ ਦੇ, ਪਰ ਇੰਨੇ ਹੀ ਖਾਂਦੇ ਹੋਣਗੇ, ਦਾਣੇ ਰੱਖ ਲੈਂਦੇ ਇਹ। ਦਾਣੇ ਜਿਹਨੇ ਮਨਪ੍ਰੀਤ ਕਹਿ ਕੇ ਆਪਾਂ ਉਨੇ ਹੀ ਪਾਇਆਗੇ। ਤੇ ਬਸ ਪਾਣੀ ਹੈ, ਤੇ ਇਹਨੂੰ ਪਾਣੀ ਪਾ ਦਈਏ ਇੱਕ ਮਿੰਟ, ਫਿਰ ਕਰਦੇ ਹਾਂ। ਲਓ ਮਿੱਤਰੋ, ਪਾਣੀ ਦਾਣੇ ਸਾਰਿਆਂ ਦੇ ਹੋ ਗਏ ਕਲੀਅਰ, ਲਗਭਗ ਸਾਰਿਆਂ ਦੇ ਓਕੇ ਰਿਪੋਰਟ ਹੋ ਗਈ। ਦਾਣੇ ਪਾਤੇ, ਪਾਣੀ ਪਾਤਾ ਸਾਰਿਆਂ ਨੂੰ ਤੇ ਸਾਰੇ ਪਾਣੀ ਪੂਣੀ ਪੀ ਜਾਂਦੇ ਆ ਉਹਦੇ। ਉੱਧਰ ਵੀ ਦਾਣਾ ਪਾਣੀ ਸਭ ਕੁਝ ਕਲੀਅਰ ਹੈਗਾ। ਤੇ ਬਸ ਹੁਣ ਲਾਈਟ ਛੱਡਤੀ ਪਹਿਲਾਂ ਬਾਹਰ ਦੀ ਆਓ, ਠੀਕ ਆ। ਲਓ ਵੀ ਲਾਈਟਾਂ ਵੀ ਸਾਰੀਆਂ ਛੱਡਤੀਆਂ। ਬਾਕੀ ਮਾੜਾ ਜਿਹਾ ਮਨਪ੍ਰੀਤ ਨੂੰ ਫੋਨ ਲਾ ਕੇ ਪੁੱਛਦਾ ਮੈਂ ਵੀ ਇਹ ਲਾਈਟਾਂ ਲੂਟਾਂ ਕਿਵੇਂ ਕਰਾਂ ਮੈਂ, ਕਿ ਨਹੀਂ ਵੀ ਛੱਡਾਂ ਕਿ ਕਿਵੇਂ ਕਰਾਂ ਕਿ ਕਿਵੇਂ ਨਾ ਕਰਾਂ। ਤੇ ਚਲੋ ਕਰਦੇ ਹਾਂ, ਕੋਈ ਚੱਕਰ ਨਹੀਂ। ਤੇ ਹਾਂਜੀ ਮਿੱਤਰੋ, ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ ਤੇ ਸਾਰੇ ਨਾਲ ਲੋਕ ਲੂਕ ਲਾ ਜੀਏ। ਬੱਚੇ ਬੁੱਚੇ ਸਾਰੇ ਇੱਥੇ ਬੈਠੇ ਹੀ ਐ ਤੇ ਬਸ ਘਰੇ ਚੱਲਦੇ ਹੁਣ ਆਪਾਂ। ਲੋਕ ਲੂਕ ਲਾ ਦਈਏ ਸਾਰੇ ਜਿੰਦੇ ਜੁੰਦੇ। ਲੋ ਵੀ ਇਹ ਵੀ ਲਾਤਾ। ਅੱਜ ਭਰਾਵੋ ਤੁਹਾਡਾ ਮਾਲਕ ਹੈ ਨਹੀਂਗਾ, ਆਪ ਖੁਦ ਮਾਲਕ ਹੈ ਨਹੀਂ, ਸਾਰ ਲਓ ਉਹਦੇ ਬਿਨਾਂ ਅੱਜ। ਇੱਕ ਰਾਤ ਹੀ ਹੈ, ਕੱਢ ਲਓ ਚੰਗਾ। ਹੂੰ, ਡਰਿਓ ਨਾ, ਕੁਛ ਨਹੀਂ ਹੁੰਦਾ। ਤੇ ਆਪਾਂ ਆਹ ਗੇਟ ਵੀ ਭੇਟ ਚੱਲੀਏ, ਪੂਰਾ ਚੰਗੀ ਤਰ੍ਹਾਂ ਲਾ ਚੱਲੀਏ ਜਿਵੇਂ ਉਹ ਲਾ ਕੇ ਪੈਂਦਾ ਹੁੰਦਾ। ਇਹ ਲਓ ਭਾਈ, ਤੇ ਇਹਦੀ ਵੀ ਲਾ ਦਈਏ ਜੈਡ ਸਿਕਿਉਰਿਟੀ।
ਇੱਕ ਮਿੰਟ, ਮੀਟ ਵਾਲਾ ਭਾਂਡਾ ਜਿਹਾ ਪਿਆ, ਲਓ ਵੀ ਇਹ ਵੀ ਲਾ ਦਈਏ। ਤੇ ਮਿੱਤਰੋ, ਫਿਰ ਚੱਲਦੇ ਹਾਂ ਆਪਾਂ ਘਰ ਨੂੰ। ਲਓ ਜੀ, ਇਹ ਆ ਵੀ ਲਾਤਾ। ਚਲੋ ਬਾਹਰ ਨੂੰ ਲਾ ਦਈਏ ਲੌਕ ਤੇ ਆਹ ਲਾਈਟਾਂ ਕਰ ਦਈਏ ਬੰਦ ਕਮਰੇ ਵਾਲੀਆਂ, ਤੇ ਫਿਰ ਚੱਲਦੇ ਹਾਂ, ਠੀਕ ਆ। ਆਪਾਂ ਹੁਣ ਹੁਣ ਵੀਡੀਓ ਬੰਦ ਨਹੀਂ ਕਰਦਾ ਮੈਂ, ਕਿਉਂਕਿ ਹਨੇਰਾ ਵੀ ਇੱਥੇ ਲੰਘਣਾ ਔਖਾ ਮੈਨੂੰ। ਬਾਕੀ ਸਭ ਕੁਛ ਓਕੇ ਆ ਨਾ। ਉਹ ਇੱਕ ਲੌਕ ਵੀ ਲਾਤਾ, ਚਾਬੀ ਮੇਰੇ ਕੋਲ ਹੈ ਦੋਨੇ ਹਨਾ। ਤੇ ਆਹ ਬੰਦ ਕਰਕੇ, ਠੀਕ ਹੈ। ਲਓ ਬਈ ਮਿੱਤਰੋ, ਚੱਲਦੇ ਆਪਾਂ, ਠੀਕ ਆ, ਬਾਹਰ ਆਪਾਂ ਤੁਹਾਨੂੰ ਦਿਖਾਉਣੇ ਆ ਫਿਰ। ਲਓ ਬਈ, ਹੁਣ ਬਾਹਰਲੀ ਲਾਈਟ ਵੀ ਦਈਏ ਛੱਡ ਆਪਾਂ। ਇਹ ਇਸਕੋ ਖੋਲ ਲੈਤੇ हैं ਐਸੇ, ਤੇ ਚਲਦੇ ਹਾਂ ਬਾਹਰ। ਹੁਣ ਇਹਨੂੰ ਲਾ ਦਈਏ ਲੌਕ ਤੇ ਤੜਕੇ ਆ ਕੇ ਵੇਖ ਲਾਂਗੇ ਟਾਈਮ ਨਾਲ। ਇੱਥੇ ਤਾਂ ਨਹੀਂ ਪੈਂਦਾ, ਕਿਉਂਕਿ ਘਰ ਦੇ ਨਹੀਂ ਪੈਣ ਦੇ। ਪੈਣ ਨੂੰ ਵੀ ਊਂ ਕੋਈ ਚੱਕਰ ਨਹੀਂ, ਠੀਕ ਆ, ਵੀ ਇਹ ਐਂ ਆਖੇ ਕੋਈ ਡਰਦਾ ਜਾਣ ਇਕੱਲਾ ਨਹੀਂ ਪੈਂਦਾ, ਉਹੋ ਜਿਹੀ ਕੋਈ ਗੱਲ ਨਹੀਂ। ਤੂੰ ਘਰ ਦੇ ਫਿਰ ਆ ਜਾਂਦੇ ਘਰੇ ਵੀ ਫਿਰ, ਠੀਕ ਆ, ਵੀ ਤੂੰ ਕਿੱਥੇ ਪੈਣਾ, ਕੀ ਕਰਦਾ, ਕੀ ਚੱਕਰ ਆ ਨਾ। ਸਮਝ ਤੁਸੀਂ ਮੇਰੀ ਮਜਬੂਰੀ ਸਮਝ ਹੀ ਸਕਦੇ ਹੋ। ਤੇ ਬਸ ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਚੱਲ ਕੇ ਆਪਾਂ ਆਪਣੇ ਜਾਨਵਰਾਂ ਨੂੰ, ਕਬੂਤਰਾਂ ਨੂੰ ਲਾ ਕੇ ਨੂੰ ਪਾਉਣੇ ਦਾਣੇ, ਉਹਨਾਂ ਨੂੰ ਪਾਉਣੇ ਜਾ ਕੇ। ਪਹਿਲਾਂ ਇਹਨਾਂ ਦਾ ਸਾਰਾ ਕੰਮ ਕਲੀਅਰ ਕਰਿਆਗਾ। ਤੇ ਬਾਕੀ ਹੋ ਸਕਿਆ ਤਾਂ ਮੈਂ ਵੀ ਦੇਰ ਗੇੜਾ ਮਾਰ ਜੂ ਹੁਣ ਮੈਂ, ਜੇ ਟਾਈਮ ਜਿਹਾ ਲੱਗ ਗਿਆ ਤਾਂ, ਤੇ ਨਹੀਂ ਫਿਰ ਤੜਕੇ ਵੇਖਾਂ, ਹੁਣ ਰੱਬ ਰਾਖਾ ਹੀ ਆ ਕਿ ਨਹੀਂ। ਤੇ ਚਲੋ ਫਿਰ ਮਿੱਤਰੋ, ਚੱਲਦੇ ਹਾਂ ਘਰੇ ਆਪਾਂ ਨੂੰ, ਤੇ ਚੱਲ ਕੇ ਕਰਦੇ ਹੁਣ ਸ਼ੇਅਰ ਆਪਾਂ। ਲਓ ਭੈਣੋ ਤੇ ਭਰਾਵੋ ਤੇ ਬੀਬੀਓ ਤੇ ਬੀਬੀਓ, ਠੀਕ ਹੈ, ਤੇ ਪਾ ਕੇ ਇਹਨਾਂ ਨੂੰ ਦਾਣੇ ਦੂਣੇ। ਇਹਨਾਂ ਨੂੰ ਵੀ ਪਹਿਲਾਂ ਉਹਨਾਂ ਦਾ ਕੰਮ ਕਲੀਅਰ ਕਰਕੇ ਆਏ ਆ, ਤੇ ਹੁਣ ਕਰਦੇ ਆਪਾਂ ਇਹਨਾਂ ਦਾ ਕਲੀਅਰ, ਕਬੂਤਰਾਂ ਦੇ ਕਲੀਅਰ ਕਰਨਾ ਇਸ ਤਾਂ ਕੰਮ ਕਰਨਾ ਕੀ ਹੋਰ। ਸਹੀ ਗੱਲ ਆ, ਦਾਣੇ ਪਾਉਣ ਤੇ ਦੋ ਘੰਟੇ ਲੱਗ ਜਾਂਦੇ ਬਈ ਓਏ, ਹੈਂ, ਦੋ ਦੋ ਘੰਟੇ ਤਾਂ ਇਕੱਲੇ ਬਸ ਦਾਣੇ ਦੂਣੇ ਪਾਉਣ ਤੇ ਲੱਗ ਜਾਂਦੇ, ਜੇ ਬੰਦੇ ਨੇ ਸ਼ੌਂਕ ਨਾਲ ਪਾਉਣੇ ਤਾਂ। ਤੇ ਜੇ ਮੇਰੇ ਨੂੰ ਕਿਸੇ ਨੇ ਕੰਮ ਜੇ ਨਿਬੇੜਨਾ ਤੇ ਦਵਾ ਦਵਾ ਇੱਥੇ ਖੜੇ ਨਿਬੇੜਦੇ। ਤਾਂ ਇਹ ਧੋ ਦਈਏ ਭਾਂਡੇ ਨੂੰ, ਠੀਕ ਆ, ਵਧੀਆ ਚੰਗੀ ਤਰ੍ਹਾਂ ਨਾਲ, ਤੇ ਫਿਰ ਪਾਉਣੇ ਦਾਣੇ ਇਹਨਾਂ ਨੂੰ। ਲਓ ਬਈ, ਦਾਣੇ ਹੀ ਪਾ ਕੇ ਰੱਖ ਲੈਣਗੇ ਆਪਾਂ। ਆਇਓ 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 ਆਇਓ, ਬੰਦੇ ਪੂਰੇ ਸਾਡੇ, ਬੰਦੇ ਪੂਰੇ ਆ ਜੀ। ਮਿੱਠ ਗਏ, ਕੀ ਕਰਦੀ ਆ ਤੂੰ? ਲਾਲ ਅੱਖਾਂ ਤੇਰੀਆਂ ਕਿਵੇਂ ਝਗਦੀਆਂ। ਤੇ ਲਓ ਬਈ, ਦਾਣੇ ਧਰਤੇ ਇਹਨਾਂ ਨੂੰ, ਤੇ ਪਾਣੀ ਆਪਾਂ ਧੋ ਕੇ ਆਹ ਪਾਤਾ ਗਰਮ ਪਾਣੀ, ਤੇ ਇਹ ਚ ਪਾ ਦੀ ਹੁਣ ਠੰਡਾ ਪਾਣੀ ਆਪਾਂ। ਲਓ, ਠੰਡਾ ਪਾਣੀ ਵੀ ਲਿਆ ਕੇ ਰੱਖੀ ਪਿਆ ਮੈਂ ਇੱਥੇ। ਲਓ ਜੀ, ਆਜੋ ਬੱਤਾ, ਆਜੋ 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 ਆਜੋ। ਲਓ ਵੀ, ਬਹੁਤ ਵਧੀਆ ਪਾਣੀ ਪੀਣ ਵਾਲਾ ਬਣ ਗਿਆ। ਤੇ ਹੁਣ ਆਪਾਂ ਇਹਨੂੰ ਜੜ ਦਈਏ। ਲਓ ਜੀ, ਇਹ ਲਓ, ਲਾਤੀ ਜੈਡ ਸਿਕਿਉਰਿਟੀ ਆਪਾਂ ਇਹਨਾਂ ਤੇ। ਲਓ ਜੀ, ਲਓ ਮਿੱਤਰੋ, ਇਹ ਲਓ ਭਾਈ, ਪੂਰਾ ਪੱਕਾ ਕੰਮ ਕਰਕੇ ਪੈਂਦੇ ਆ ਵੀ ਆਪਾਂ ਤਾਂ ਆਪਦੇ ਵੱਲੋਂ ਵੀ ਬਿੱਲੀ ਬੁੱਲੀ ਦਾ ਕਿਸੇ ਪਾਸਿਓਂ ਵੀ ਫੌ ਨਾ ਪਵੇ, ਠੀਕ ਹੈ, ਇਹਨੂੰ ਮਾਰਨ ਤੇ। ਤੇ ਬਾਕੀ ਰੱਬ ਰਾਖਾ, ਦਾ ਵਧੀਆ ਕੰਮ ਕਰਦੇ ਆ। ਤੇ ਚਲੋ ਮਿੱਤਰੋ, ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਕਰ ਦਿਓ। ਤੇ ਵੈਸੇ ਵਧੀਆ ਲੱਗੀ ਹੋ ਵੀਡੀਓ ਆਪਣੀ ਤਾਂ, ਐਡੀ ਮਾੜੀ ਨਹੀਂ ਬਣਾਉਂਦੇ, ਰੋਜ਼ ਦੇ ਕੰਮ ਹੀ ਕਰਦੇ ਆ ਵਧੀਆ ਵੀ ਆਪਦੇ ਘਰ ਤੇ ਕੰਮ ਕਰਦੇ ਆ, ਜਿਵੇਂ ਹੁੰਦੇ ਆ ਉਵੇਂ ਹੀ ਕਰਦੇ ਆ, ਠੀਕ ਆ। ਬੜਾ ਸ਼ੋਅ ਆਫ ਨਹੀਂ ਕਰਿਆ ਵੀ ਅੱਜ ਅਸੀਂ ਇੱਥੇ ਜਾਂਦੇ, ਅੱਜ ਅਸੀਂ ਉੱਥੇ ਜਾਂਦੇ ਹਾਂ, ਵੀ ਜਾਂ ਉਵੇਂ ਕਰਾਂਗੇ, ਸਾਡੇ ਕੰਮ ਵੱਡੇ ਆ। ਕੋਈ ਨਹੀਂ ਬਈ, ਨੋਰਮਲ ਬੰਦੇ ਨੇ ਵਾ, ਠੀਕ ਹੈ। ਕੋਈ ਫੁੰਡਬਾਈ ਨਹੀਂ ਸਾਡੇ ਕੋਲੇ, ਜਿਹੜੀ ਚੀਜ਼ ਸਾਡੇ ਕੋਲੇ ਹੈਗੀ ਹੈ, ਠੀਕ ਹੈ। ਕੁਛ ਸਾਡੇ ਕੋਲੇ ਖੇਤ ਆ, ਕੁਛ ਆ ਕਬੂਤਰ ਆ, ਅਸੀਂ ਵੀ ਉਨਾ ਹੀ ਦਿਖਾਉਣੇ ਹੈਗੇ। ਕੋਈ ਫਾਲਤੂ ਤੁਸੀਂ ਦੱਸ ਦਿਓ ਵੀ ਆਹ ਫਾਲਤੂ ਚੀਜ਼ ਦਿਖਾਤੀ ਯਾਰ, ਹਵਾ ਕਰਕੇ ਸਾਡੇ ਤੇ ਜਾਂ ਹਨਾ ਵੀ ਹਵਾ ਬਣਾਉਣ ਲੱਗ ਗਏ ਵੀ ਸਾਡੇ ਕੋਲੇ ਆਹ, ਸਾਡੇ ਕੋਲੇ ਆਹ, ਜਿਹੜਾ ਤੁਹਾਡੇ ਹੈਗਾ ਸਾਹਮਣੇ ਆ, ਟਰੈਕਟਰ ਸਾਡੇ ਕੋਲੇ, ਮੋਟਰਸਾਈਕਲ ਸਾਡੇ ਕੋਲੇ। ਤੇ ਚਲੋ ਮਿੱਤਰੋ, ਬਾਹਲੀਆਂ ਗੱਲਾਂ ਨਹੀਂ ਕਰਦੇ, ਓਕੇ ਬਾਏ ਬਾਏ ਸਾਰੇ ਵੀਰਾਂ ਨੂੰ, ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਤੇ ਰੱਬ ਰਾਖਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।